ਐਮਐਲਏ ਸਾਹਿਬ ਡਾਕਟਰ ਤਰਨਵੀਰ ਜੀ ਅਗਨੀਹੋਤਰੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਟੇਜ ਤੇ ਆਉਣ। ਡਾਕਟਰ ਤਰਨਵੀਰ ਜੀ ਅਗਨੀਹੋਤਰੀ।
ਨਾ ਨਾ, ਮੈਂ ਗੱਲ ਕਰਨੇ ਆ ਨਾ, ਵੀਡੀਓ ਤੇ ਗੱਲ ਕਰਨੇ ਆ। ਇਹ ਕਾਹਦੀ ਗੱਲ ਆ? ਕਿਉਂ ਨਹੀਂ ਸਾਡੀ ਆਪਣੀ ਟੈਂਕੀ ਬੰਦ ਹੋਈ ਪਈ? ਕਿੰਨੇ ਚਿਰ ਹੋਇਆ ਟਾਈਮ ਬੰਦ ਹੋਈ ਨੂੰ?
ਤਾਂ ਤੁਸੀਂ ਵੇਖਿਆ ਤਸਵੀਰਾਂ ਕਿਵੇਂ ਕਾਂਗਰਸ ਸਰਕਾਰ ਦੇ ਵਿਕਾਸ ਦੇ ਦਾਅਵਿਆਂ ਵਾਲੀ ਪੋਲ ਖੋਲ ਰਹੀਆਂ ਨੇ। ਇੱਕ ਪਾਸੇ ਸਰਕਾਰ ਵੱਡੀਆਂ ਵੱਡੀਆਂ ਰੈਲੀਆਂ ਕਰ ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੀ ਹੈ ਤੇ ਦੂਜੇ ਪਾਸੇ ਕਾਂਗਰਸ ਦਾ ਆਪਣਾ ਹੀ ਵਰਕਰ ਸਰਕਾਰ ਦੇ ਇਹਨਾਂ ਦਾਅਵਿਆਂ ਨੂੰ ਧੂੜ ਚਟਾ ਰਿਹਾ ਹੈ। ਇੱਥੇ ਹੀ ਬਸ ਨਹੀਂ, ਆਪਣੀਆਂ ਸਮੱਸਿਆਵਾਂ ਗਿਣਵਾ ਰਹੇ ਇਸ ਕਾਂਗਰਸੀ ਨੂੰ ਉਸ ਦੇ ਹੀ ਕਾਂਗਰਸੀ ਸਾਥੀ ਗਲ ਤੋਂ ਫੜ ਕੇ ਬਾਹਰ ਕੱਢ ਮਾਰਦੇ ਨੇ। ਤਸਵੀਰਾਂ ਸ੍ਰੀ ਖਡੂਰ ਸਾਹਿਬ ਦੇ ਕਸਬਾ ਝਬਾਲ ਦੀਆਂ ਨੇ, ਜਿੱਥੇ ਕਾਂਗਰਸੀ ਉਮੀਦਵਾਰ Jasbir Singh Dimpa ਦੇ ਹੱਕ 'ਚ ਚੋਣ ਰੈਲੀ ਰੱਖੀ ਗਈ ਸੀ ਅਤੇ ਜਦੋਂ ਸਟੇਜ ਤੋਂ ਕਾਂਗਰਸੀ ਆਗੂ ਵਿਕਾਸ ਦੇ ਦਾਅਵੇ ਠੋਕ ਰਹੇ ਸਨ ਤਾਂ ਥੱਲੇ ਖੜੇ ਇਸ ਕਾਂਗਰਸੀ ਵਰਕਰ ਨੇ ਇਹਨਾਂ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ।
ਐਮਐਲਏ ਸਾਹਿਬ ਡਾਕਟਰ ਤਰਨਵੀਰ ਜੀ ਅਗਨੀਹੋਤਰੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਟੇਜ ਤੇ ਆਉਣ। ਡਾਕਟਰ ਤਰਨਵੀਰ ਜੀ ਅਗਨੀਹੋਤਰੀ।
ਨਾ ਨਾ, ਮੈਂ ਗੱਲ ਕਰਨੇ ਆ ਨਾ, ਵੀਡੀਓ ਤੇ ਗੱਲ ਕਰਨੇ ਆ। ਇਹ ਕਾਹਦੀ ਗੱਲ ਆ? ਕਿਉਂ ਨਹੀਂ ਸਾਡੀ ਆਪਣੀ ਟੈਂਕੀ ਬੰਦ ਹੋਈ ਪਈ? ਕਿੰਨੇ ਚਿਰ ਹੋਇਆ ਟਾਈਮ ਬੰਦ ਹੋਈ ਨੂੰ? ਨਾ ਉੱਥੇ ਟੂਟੀਆਂ ਨਾ ਮੋਟਰ ਪਈ ਆ।
ਮੇਰੇ ਬਹੁਤ ਹੀ
ਗੱਲ ਸਿਰਫ ਵਿਕਾਸ ਤੇ ਹੀ ਨਹੀਂ ਰੁਕੀ। ਇਸ ਤੋਂ ਬਾਅਦ ਇਸੇ ਰੈਲੀ ਦੌਰਾਨ ਹੀ ਕਾਂਗਰਸ ਸਰਕਾਰ ਵੱਲੋਂ ਵੀਆਈਪੀ ਕਲਚਰ ਬੰਦ ਕੀਤੇ ਜਾਣ ਦਾ ਦਾਅਵਾ ਵੀ ਹਵਾ 'ਚ ਉੱਡਦਾ ਦਿਖਾਈ ਦਿੱਤਾ। ਰੈਲੀ ਦੌਰਾਨ ਵੀਆਈਪੀ ਗੈਲਰੀ 'ਚ ਬੈਠਣ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਖੁਦ ਨੂੰ ਕਾਂਗਰਸ ਦਾ ਸਕੱਤਰ ਦੱਸਣ ਵਾਲਾ ਇੱਕ ਵਿਅਕਤੀ ਵੀਆਈਪੀ ਗੇਟ ਵਿੱਚੋਂ ਦੀ ਲੰਘਣ ਲਈ ਤਰਲੋ ਮੱਛੀ ਹੁੰਦਾ ਦਿਖਾਈ ਦਿੱਤਾ, ਪਰ Police ਵੱਲੋਂ ਦਾਖਲ ਨਾ ਹੋਣ ਦੇਣ ਤੇ ਦੋਵਾਂ ਵਿਚਾਲੇ ਧੱਕਾ ਮੁੱਕੀ ਵੀ ਹੋ ਗਈ।
ਮੈਂ ਨਾ ਪੰਜਾਬ ਦਾ ਸੈਕਟਰੀ ਆ ਕਾਂਗਰਸ ਪਾਰਟੀ ਦਾ। ਆ ਕੈਪਟਨ ਸਾਹਿਬ ਨੇ ਮੈਨੂੰ ਆ ਜਿਹੜਾ ਨਾ I card issue ਕੀਤਾ ਤੇ ਕੋਈ ਗੱਲ ਨਹੀਂ, ਮੈਨੂੰ ਕੋਈ ਰੋਸ ਨਹੀਂਗਾ।
ਇਸ ਬਹਿਸਬਾਜ਼ੀ ਬਾਰੇ Police ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਸਰ ਵੀਵੀਆਈਪੀ ਗੇਟ ਆ ਜੀ। ਸਰ, ਹੁਣ ਤੁਹਾਡੇ ਸਾਹਮਣੇ ਹੀ ਆ ਜੀ, ਅਸੀਂ ਤੇ ਜੋ ਅਸੀਂ ਪੂਰੀ ਡਿਊਟੀ ਆਪਣੀ ਨਿਭਾ ਰਹੇ ਹਾਂ ਜੀ। ਸਰ, ਅਸੀਂ ਤਾਂ ਹਰ ਇੱਕ ਨੂੰ ਰੋਕਦੇ ਹਾਂ ਜੀ, ਜਿਹੜੀ ਸਾਡੀ ਡਿਊਟੀ ਬਣਦੀ ਅਸੀਂ ਆਪਣੀ ਕਰ ਰਹੇ ਹਾਂ। ਸਟੇਜ ਬੱਚੇ ਸਰ, ਇੱਥੇ 25 ਬੰਦਿਆਂ ਦੀ ਸਟੇਜ ਆ, ਪਰ ਇਹ ਲੋਕ ਜਿਹੜੇ ਆ, ਮਤਲਬ ਕਿ ਇਹਨਾਂ ਨੂੰ ਸਮਝਾਉਣ ਦੇ ਬਾਵਜੂਦ ਵੀ, ਇਹ ਨਹੀਂ ਪੜ੍ਹੇ ਲਿਖੇ ਲੋਕ ਨੇ, ਇਸ ਗੱਲ ਨੂੰ ਕੋਈ ਸਮਝਣ ਨੂੰ ਤਿਆਰ ਨਹੀਂ।
ਸੋ ਦੇਖਿਆ ਤੁਸੀਂ ਕਾਂਗਰਸ ਦੀ ਇੱਕ ਰੈਲੀ ਵਿੱਚ ਕਿਵੇਂ ਸਰਕਾਰ ਦੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਫਿਰ ਭਾਵੇਂ ਉਹ ਵੀਆਈਪੀ ਕਲਚਰ ਖਤਮ ਕਰਨ ਦਾ ਦਾਅਵਾ ਹੋਵੇ ਜਾਂ ਫਿਰ ਵਿਕਾਸ ਦਾ, ਹਕੀਕਤ ਤੇ ਤਸਵੀਰਾਂ ਤੁਹਾਡੇ ਸਾਹਮਣੇ ਨੇ। Tarntaran ਤੋਂ ਬਲਦੇਵ ਸਿੰਘ ਪੰਨੂ ਦੇ ਨਾਲ ਪਵਨ ਕੁਮਾਰ, Punjabi Lok Channel.